ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ। ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੈ ਜੀ? ਯੂਟਿਊਬ ਫੈਮਿਲੀ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ। ਤੇ ਹੁਣ ਅਸੀਂ ਅੱਜ ਬੱਚਿਆਂ ਦੀ ਵਰਦੀ ਧੋ ਰਹੇ ਹਾਂ ਵੀ ਮੌਸਮ ਦਾ ਕੋਈ ਪਤਾ ਨਹੀਂ, ਕੱਲ੍ਹ ਨੂੰ ਛੁੱਟੀ ਹੈ। ਤੇ ਅੱਜ ਪਹਿਲਾਂ ਸਾਰੀਆਂ ਤਿਆਰੀਆਂ ਮੁਕੰਮਲ ਕਰਕੇ ਹੀ ਰੱਖ ਲਈਆਂ।
ਅੱਜ ਪਹਿਲੇ ਦਿਨ ਹੀ ਗਏ ਸੀ, ਫਿਰ ਛੁੱਟੀ ਹੋ ਗਈ ਕੱਲ੍ਹ ਦੀ।
ਹਾਂ, ਫਿਰ ਕੱਲ੍ਹ ਦੀ ਫਿਰ ਛੁੱਟੀ ਆ ਗਈ। ਤੇ ਇਸ ਤਰ੍ਹਾਂ ਕਰਕੇ ਵੀ ਜਿਹੜਾ ਕੱਲ੍ਹ ਵਾਲਾ ਕੰਮ ਉਹ ਅੱਜ ਕੀਤਾ ਜਾਵੇ ਤੇ ਸੌਖਾ ਰਹਿੰਦਾ।
ਧੁੱਪ ਲੱਗੀ ਤਾਂ ਵਧੀਆ ਸੁੱਕ ਜੂ।
ਬਾਕੀ ਅੱਜ ਸਾਡੀ ਸਕੂਟਰੀ ਵੀ ਬਣ ਕੇ ਆ ਗਈ, ਇਹ ਵੀ ਖਰਾਬ ਹੋ ਗਈ ਸੀ। ਇਹਦੀ ਇਹ ਕਿੱਟ ਸੜ ਗਈ ਸੀ ਤੇ ਬਹੁਤ ਔਖਾ ਹੋਇਆ। ਤੇ ਅਸੀਂ ਇਹਦੇ ਬਗੈਰ ਤਾਂ ਹੁਣ ਸ਼ਹਿਰ ਵੱਲੋਂ ਵੀ ਔਖੇ ਹੋਏ। ਅਸੀਂ ਕੁਛ ਸਮਾਨ ਲਿਆਉਣਾ ਸੀ ਘਰ ਵਾਸਤੇ, ਹੁਣ ਅਸੀਂ ਇਹਦਾ ਕੱਲ੍ਹ ਨੂੰ ਵੇਖਾਂਗੇ, ਕੱਲ੍ਹ ਨੂੰ ਪ੍ਰੋਗਰਾਮ ਬਣਾਵਾਂਗੇ ਜਾਣ ਦਾ, ਕੱਲ੍ਹ ਨੂੰ ਲੈ ਕੇ ਆਵਾਂਗੇ। ਨਹੀਂ, 2 ਦਿਨ ਲੇਟ ਹੋ ਗਿਆ ਸੀ, ਨਹੀਂ ਅਸੀਂ ਐਤਵਾਰ ਦੇ ਜਾਂਦੇ ਜਾਂਦੇ ਤੇ ਆਹ ਦਿਨ ਆ ਗਿਆ। ਤੇ ਸੋ ਕੰਮ ਆਈਂ ਆ ਵੀ ਜਿਹੜਾ ਕੱਲ੍ਹ ਤੇ ਆਪਾਂ ਛੱਡਦੇ ਹਾਂ, ਉਹ ਕੱਲ੍ਹ ਦਾ ਜਿਹੜਾ ਅੱਜ ਦਾ ਵਾਲਾ ਵੀ ਰਹਿ ਜਾਂਦਾ, ਤਾਂ ਕਰਕੇ ਕੰਮ ਨਿਬੇੜਿਆ ਬਹੁਤ ਵਧੀਆ। ਬਾਕੀ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਹੜ੍ਹ ਪੀੜਤਾਂ ਲਈ ਸੇਵਾ ਕੀਤੀ। ਮੇਰੇ ਕਲਾਕਾਰ ਭੈਣ ਭਰਾਵਾਂ ਦਾ ਵੀ ਤਹਿ ਦਿਲੋਂ ਧੰਨਵਾਦ, ਮੇਰੇ ਨਗਰ ਖੇੜੇ ਦਾ ਵੀ ਤਹਿ ਦਿਲੋਂ ਧੰਨਵਾਦ। ਸਾਰੇ ਪੰਜਾਬ ਦੇ ਵਿੱਚੋਂ ਜਿਹੜੇ ਭੈਣ ਭਰਾਵਾਂ ਨੇ ਰਸਤਾਂ ਜਿੰਨਾ ਵੀ ਕਮਾਈ ਦੇ ਵਿੱਚੋਂ ਹੜ੍ਹ ਪੀੜਤਾਂ ਲਈ ਰਾਸ਼ਨ ਭੇਜਿਆ, ਉਹਨਾਂ ਲਈ ਵੀ, ਭੈਣਾਂ ਵੀਰਾਂ ਲਈ, ਸਾਰਿਆਂ ਲਈ ਭੈਣਾਂ ਧੰਨਵਾਦ। ਪਰਮਾਤਮਾ ਤੰਦਰੁਸਤੀ ਬਖਸ਼ੇ। ਵੇਖੋ ਜੀ, ਇੱਕ ਇੱਕ ਬੂੰਦ ਨਾਲ ਆਂਹਦੇ ਤਲਾਅ ਭਰ ਜਾਂਦਾ ਨਾ, ਤੇ ਨਾਲੇ ਵਿਚਾਰੇ ਉਹ ਵੀ ਆਪਣੇ ਆ, ਕਿਹੜਾ ਓਪਰੇ ਆ। ਤੇ ਸੋ ਇਸ ਤਰ੍ਹਾਂ ਕਰਕੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਕਲਾਕਾਰ ਵੀਰਾਂ ਦਾ।
ਪੰਜਾਬ ਦੇ ਨਾਲ ਸਿੰਗਰ ਵੀਰ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਆ, ਬਾਂਹ ਫੜੀ ਆ ਆ ਕੇ ਭੈਣ ਭਰਾਵਾਂ ਦੀ।
ਬਾਕੀ ਇਹ ਗੱਲ ਨਹੀਂ, ਪ੍ਰਸ਼ਾਸਨ ਵੀ ਵਿਚਾਰਾ ਦਿਨ ਪਰ ਰਾਤ ਇੱਕ ਹੋਇਆ ਫਿਰਦਾ, ਠੀਕ ਆ ਜੀ। ਅਕਸਰ ਉਹਨਾਂ ਨੇ ਵੀ ਪਰਿਵਾਰ ਛੱਡਿਆ ਤੇ ਬਹੁਤ ਵਧੀਆ ਡਿਊਟੀਆਂ ਨਿਭਾਈਆਂ ਵਿਚਾਰਿਆਂ ਨੇ। ਇਹ ਨਹੀਂ ਗੱਲ ਕਿ ਮੀਂਹ ਪੈਂਦੇ 'ਚ ਵੀ ਵਿਚਾਰੇ ਬਹੁਤ ਹੈਲਪ ਕਰਦੇ ਆ।
ਐਂ ਤਾਂ ਕਰਨਗੇ ਹੈਲਪ ਸਾਰੇ।
ਪ੍ਰਸ਼ਾਸਨ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੰਦਰੁਸਤੀ ਬਖਸ਼ੇ, ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਤਾਕਤ ਬਖਸ਼ੇ ਸੇਵਾ ਕਰਨ ਦੀ, ਮਿਹਰ ਭਰਿਆ ਹੱਥ ਰੱਖੇ। ਆਪਾਂ ਤਾਂ ਇਹ ਆਨੇ ਹਾਂ ਜੀ, ਦੋ ਟਾਈਮ ਇਹ ਅਰਦਾਸ ਕਰੀਦੀ ਹੈ, ਮੇਰੇ ਪ੍ਰਸ਼ਾਸਨ ਨੂੰ, ਮੇਰੇ ਵੀਰਾਂ ਨੂੰ, ਮੇਰੇ ਭੈਣਾਂ ਨੂੰ, ਮੇਰੇ ਭਰਾਵਾਂ ਨੂੰ ਤੰਦਰੁਸਤੀ ਦੇਵੇ ਮਹਾਰਾਜ।
ਵਰਦੀ ਪਾਤੀ ਅੱਜ, ਵਰਦੀ ਸੀਗੀ ਇਕੱਲੀ ਬੱਚਿਆਂ ਦੀ ਧੋਣ ਵਾਲੀ, ਵਰਦੀ ਪਾਤੀ ਆ। ਸਰਫ ਹੈਗੀ ਆ?
ਸਰਫ ਪਈ ਆ। ਆ ਵਧੀਆ ਤੇ ਇੰਨੇ ਕੁ ਬਹੁਤ ਆ, ਚੱਲ ਜੂ।
ਚਲੋ ਫਿਰ ਲੈ ਕੇ ਆਵਾਂਗੇ, ਸਭ ਕੁਛ ਮੁੱਕਿਆ ਪਿਆ ਸੌਦਾ।
ਵੈਸੇ ਆਹ ਪੁੜੀ ਨਾ ਫੁੱਲ ਹੁੰਦੀ ਹੈ ਜੇ ਮੈਂ ਸੋਚ ਕੇ।
ਇਹੀ ਲਿਆ ਕੇ ਰੱਖ ਲਈਏ ਵਾਹਵਾ ਸਾਰੇ ਪੈਕਟ।
ਇਹਦੇ ਨਾਲ ਅੱਜ ਛੇਵਾਂ ਦਿਨ ਕਰਦਾ।
ਅੱਛਾ।
ਹਾਂ, ਇਹਦੇ ਚਾਹ ਜੱਬ ਹੁੰਦਾ ਵੀ ਜਿਹੜਾ ਕੱਢਣੀ ਕੁੱਢਣੀ ਹੈ ਬਹੁਤ। ਹੁਣ ਤੂੰ ਵੀ ਮੇਰੇ ਲੜੇਗਾ, ਦੱਸ ਦੇ।
ਇਹ ਕੀ ਚੀਜ਼ ਹੋ ਗਿਆ?
ਨਹੀਂ, ਐ ਤਾਂ ਉਹ ਦੂਜਾ ਹੀ ਆ, ਉਹ ਜਿਹੜੀ ਕੰਧਾਂ ਤੇ ਲੱਗਦੀ ਹੁੰਦੀ ਆ।
ਹਾਂ ਹਾਂ, ਘਰ ਜੇ ਬਣਾਉਣ ਵਾਲੇ।
ਵਰਕੀਨ। ਹੁਣ ਇਹਦਾ ਪਤਾ ਨਹੀਂ ਵੀ ਇਹ ਜਾਂਦਾ ਕਿੱਥੇ ਹੈ, ਕਿੱਧਰਲੇ ਪਾਸੇ ਜਾਂਦਾ।
ਹਾਂ।
ਇਹ ਇੱਧਰਲੇ ਪਾਸੇ ਮੋਰੀ ਹੈ ਇਹਦੇ।
ਵਿੱਚ ਲੱਗ ਗਈ ਹੋਊ।
ਤੇ ਅੰਦਰਲੇ ਪੜਦੇ ਵਿੱਚ ਮੈਨੂੰ ਸ਼ੱਕ ਲਾਊਗਾ ਇਹ।
ਘਰ ਬਣਾਇਆ ਹੋਊ ਅੰਦਰ ਪਾਸੇ।
ਘਰ ਵੀ ਤਿਆਰ ਕੀਤਾ ਹੋਇਆ ਨਾ ਇਹਨਾਂ ਦਾ। ਹੁਣ ਉਹ ਘਰ ਵੀ ਕਿੰਨਾ ਬਣਾਇਆ ਪਿਆ ਉਹ ਉਧਰ ਵੇਖ, ਉਧਰ ਵੇਖ।
ਹੂੰ। ਆਪਣੇ ਤਾਂ ਬਹੁਤ ਥਾਈਂ ਲੱਗੇ ਆ।
ਤੇ ਮੈਂ ਇਹਨੂੰ ਢਾਉਂਦਾ ਨਹੀਂ, ਮੈਂ ਕਹਿੰਦਾ ਯਾਰ ਕੀ ਪਤਾ ਵਿਚਾਰੇ ਨਿੱਕੇ ਨਿੱਕੇ ਬੱਚੇ, ਆਪਾਂ ਨੂੰ ਕੀ ਕਹਿੰਦੇ, ਕੰਧ ਨਾਲ ਸਾਈਡ ਤੇ ਬੈਠੇ, ਨਾ ਕੋਈ ਦਿੱਕਤ ਨਾ ਕੋਈ ਦਿੱਕਤ, ਐਵੇਂ ਢਾਈ ਜਾਂਦੇ।
ਹਾਂ, ਪਾਪ ਆਉਂਦਾ, ਚਲੋ ਕੋਈ ਨਾ। ਹੂੰ। ਆਪਾਂ ਵੀ ਆਪਦੇ ਘਰਾਂ 'ਚ ਬਹਿਣਾ, ਇਹਨਾਂ ਨੇ ਵੀ ਬਹਿਣਾ ਹੀ ਆ।
ਉਹੀ ਤਾਂ ਗੱਲ ਹੈ, ਤੇ ਜੇ ਇਹਨਾਂ ਦਾ ਢਾਵਾਂਗੇ ਤੇ ਕੱਲ੍ਹ ਨੂੰ ਆਪਣਾ ਨਾ ਢਾਊ।
ਹੂੰ।
ਫਿਰ ਮੈਂ ਕਿਹਾ ਛੱਡ ਲੈ, ਹੁਣ ਇਹ ਫੇਰ ਇਹ ਮੈਨੂੰ ਹੁਣ ਤੰਗ ਕਰੂਗਾ। ਹਾਂ ਦੱਸ ਵੀ ਤੂੰ ਚਾਹੁੰਦਾ ਕੀ ਹੈ? ਮੈਂ ਖੜ ਜਾ, ਮੈਂ ਮੈਂ ਖੜ ਜਾ, ਮੈਂ ਚਲਾ ਦਿਆਂ, ਮੁੜ ਕੇ ਵੇਖੂਗਾ ਵੀ ਇਹਦੇ ਵਿੱਚ ਵੜਦਾ ਕਿ ਨਹੀਂ ਵੜਦਾ।
ਉਹਨੇ ਲੰਘਣਾ ਤੇ ਤੁਸੀਂ ਲੰਘਾ ਨਹੀਂ ਦਿੰਦੇ। ਹਾਂ, ਇੱਥੋਂ ਦੀ ਕਿਤੇ ਜਗ੍ਹਾ ਬਣਾਈ ਹੋਊਗੀ।
ਆ ਵੇ, ਆ ਵੇ ਦੀ ਆਵੇ ਬੱਟ ਦੇ ਵਿੱਚ ਆ ਵੇ।
ਹੂੰ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਾਰੇ ਜਾਣੇ ਕਿਵੇਂ ਠੀਕ ਠਾਕ ਹੋਵੋਗੇ? ਹੜ੍ਹਾਂ ਦਾ ਵੀ ਬਹੁਤ ਜ਼ਿਆਦਾ ਬੜਾ ਹੀ ਜ਼ਿਆਦਾ ਹੋਇਆ ਪਿਆ ਕੰਮ ਖਰਾਬ, ਇਸੇ ਕਰਕੇ ਅਸੀਂ ਵੀਡੀਓ ਨਹੀਂ ਬਣਾ ਰਹੇ ਸੀਗੇ। ਥੋੜਾ ਜਿਹਾ ਮਨ ਜਿਹਾ ਹੋ ਗਿਆ ਏ, ਬਹੁਤ ਔਖਾ ਵਿਚਾਰਿਆਂ ਦਾ ਜਿਨ੍ਹਾਂ ਦੇ ਘਰ ਵੀ ਢਹਿ ਚੁੱਕੇ ਆ ਹਨਾ, ਬਹੁਤ ਔਖਾ। ਪਰ ਚਲੋ ਸਿੰਗਰ ਵੀਰ ਭੈਣ ਭਰਾ ਬਹੁਤ ਜਾਣੇ ਨਾਲ ਖੜੇ ਆ, ਬਹੁਤ ਧੰਨਵਾਦ ਉਹਨਾਂ ਦਾ, ਹੈਲਪ ਕੀਤੀ ਜਾ ਕੇ। ਵਧੀਆ ਗੱਲ ਆ, ਐਂ ਪੰਜਾਬ ਦੇ ਨਾਲ ਆਪਦੇ ਭੈਣ ਭਰਾਵਾਂ ਦੇ ਨਾਲ ਖੜਨਾ ਚਾਹੀਦਾ, ਬਹੁਤ ਵਧੀਆ ਗੱਲ ਆ। ਹੋਰ ਸਾਰੇ ਜਾਣੇ ਠੀਕ ਠਾਕ ਹੋਵੋਗੇ? ਅਸੀਂ ਵਧੀਆ ਠੀਕ ਠਾਕ।
ਮੈਂ ਜਦੋਂ ਬਾਹਰ ਅੰਦਰ ਵੇਂਹਦਾ ਸੀਗਾ ਉਹ ਮੋਬਾਈਲ, ਤੇ ਮੈਂ ਕਿਹਾ ਵੀ ਦੂਜਾ, ਫਿਰ ਮੈਨੂੰ ਚੇਤਾ ਆਇਆ, ਮੈਂ ਕਿਹਾ ਕੱਲ੍ਹ ਨੂੰ ਬਾਘੇ ਪੁਰਾਣੇ ਜਾਣਾ, ਕੱਲ੍ਹ ਵਾਲਾ ਕੰਮ ਤਾਂ ਅੱਜ ਨਿਬੇੜ ਗਏ। ਦੂਜਾ ਤਾਂ ਆਪਾਂ 2 ਘੰਟੇ ਨਾਲੇ ਸਕੂਟਰੀ ਬਣ ਗਈ। ਬਹੁਤ ਸਕੂਟਰੀ ਵੱਲੋਂ ਜੀ ਬਹੁਤ ਔਖੇ ਸੀ। ਇਹਦੀ ਕਰੰਟ ਵਾਲੀ ਕੋਇਲ ਕੂਲ ਜਿਹੀ ਜਿਹੜੀ ਹੁੰਦੀ ਆ, ਉਹ ਸੜ ਗਈ ਸੀਗੀ। ਤੇ ਉਹ ਪਹਿਲਾਂ ਇਹਦੀ ਗਰੰਟੀ ਵਾਲੀ ਮਿਲਦੀ ਨਹੀਂ ਸੀ ਕੋਈ ਵੀ, ਇਹਦੇ ਓਰੀਜਨਲ ਨਹੀਂ ਮਿਲਦੀ ਸੀ। ਹਾਰ ਕੇ ਫਿਰ ਮੋਟਰਸਾਈਕਲ ਵਾਲੀ ਵੀਰ ਨੇ ਪਾਈ, ਉਹਦੇ ਤੋਂ ਹੀ ਮੈਂ ਕੰਮ ਕਰਾਇਆ, ਪਿੰਡ ਜੈਮਨ ਵਾਲੇ ਤੋਂ ਆ। ਤੇ ਉਹ ਵੀਰ ਨੇ ਬਹੁਤ ਵਧੀਆ ਕੰਮ ਕੀਤਾ, ਇਹ ਨਹੀਂ ਗੱਲ, ਤਸੱਲੀ ਆਪਾਂ ਨੂੰ ਉਹਦੇ ਤੇ, ਬਹੁਤ ਵਧੀਆ ਮਿਸਤਰੀ ਆ, ਇਹ ਨਹੀਂ ਗੱਲ। ਬਾਕੀ ਯਾਰ ਜਦੋਂ ਵੀ ਚੀਜ਼ ਜਿੱਥੇ ਮਰਜ਼ੀ ਲਾ, ਕੋਈ ਟੈਨਸ਼ਨ ਨਹੀਂ ਤੈਨੂੰ, ਠੀਕ ਹੈ ਜੀ। ਇਹ ਨਹੀਂ ਗੱਲ ਵੀ ਜੇ ਕੰਮ ਹੋਣ ਵਾਲਾ ਇੰਨਾ ਟਾਈਮ ਉਹ ਦੱਸੂਗਾ ਵੀ ਇੰਨੇ ਟਾਈਮ 'ਚ ਤੈਨੂੰ ਬਾਈ ਸਾਧਨ ਮਿਲੂਗਾ, ਉਦੋਂ ਪਹਿਲਾਂ ਨਹੀਂ। ਜੇ ਤੈਨੂੰ ਬਾਈ ਜੀਵੇ ਤੇਜ਼ੀ ਹੈ ਤੇ ਤੂੰ ਬਣਾ ਸਕਦਾ। ਹੈਂ?
ਜਰਾਬ ਗੁੰਮ ਗਈ ਇਹਨਾਂ ਦੀ।
ਵੇਖੋ ਫਿਰ ਮਸ਼ੀਨ 'ਚ ਜਿੱਥੇ ਹੈਗੀ ਹੈ।
ਕਿਤੇ ਇਹਦੇ 'ਚ ਨਾ ਅੜ ਗਈ ਹੋਵੇ।
ਨਹੀਂ ਯਾਰ, ਇਹਨਾਂ ਨੇ ਰੱਖਣ ਲੱਗਿਆਂ ਨੇ ਭੁੱਲ ਗਏ। ਇਹ ਤਾਂ ਕਿਸੇ ਹਾਲਤ ਵੀ ਨਹੀਂ ਹੈਗੀ।
ਕਿਤੇ ਅੱਡ ਹੀ ਰੱਖ ਲਈ।
ਲਿਆ ਪੇਚਕਸ ਲਿਆ, ਦੋ ਨਾਟ ਆ, ਖਿੱਚ ਕੇ ਬਾਹਰ ਮਾਰਦੇ ਆ ਤੇ ਉਹਦੇ ਜਿਹੜਾ ਚੱਕਰ ਆ ਉਹਨੂੰ ਵੇਖ ਲਾ।
ਖੁੱਲ ਵੀ ਜਾਂਦਾ।
ਖੁੱਲ੍ਹਣ ਨੂੰ, ਇਹਨੂੰ ਖੁੱਲ੍ਹਣ ਨੂੰ ਦਿੱਤੇ ਨਾਟ ਉਹ। ਵੀ ਜੇ ਚੱਕਰ 'ਚ ਕੋਈ ਫਾਲਟ ਆ ਉੱਥੇ ਜਾਂ ਕੋਈ ਕੁਛ ਅੜ ਗਿਆ, ਉਹ ਕੱਢੋ ਕਾਹਦੇ ਨਾਲ। ਤੇ ਜੇ ਆਪਾਂ ਉਸ ਹਿਸਾਬ ਨਾਲ ਜਾਲੀ ਲੱਗੀ ਹੋਵੇ ਤੇ ਉਹ ਨਹੀਂ ਹਿੱਲੇ।
ਹੁਣ ਮੈਂ ਅੱਜ ਆਲੂ ਬਣਾ ਲਾਂ।
ਹਾਂ।
ਚੀਰ ਕੇ।
ਬਸ।
ਚੀਰ ਕੇ ਆਲੂ ਕਿ ਵਾਲ ਕੇ ਆਲੂ?
ਵਾਲ ਕੇ ਆਲੂ ਬਣਾ ਤੂੰ, ਚੀਰ ਕੇ ਨਾ ਬਣਾ।
ਵਾਲ ਕੇ ਵਧੀਆ ਬਣਦੇ।
ਬਸ, ਜਦੋਂ ਨੂੰ ਉਹਨੇ ਆਲੂਆਂ ਨੇ ਵਾਲਿਆ ਜਾਣਾ, ਉਦੋਂ ਨੂੰ ਤੂੰ ਤੜਕਾ ਚੀਰ ਲੈਣਾ। ਤੜਕਾ ਚੀਰਿਆ ਗਿਆ ਤੇ ਜਦੋਂ ਆਲੂ ਛਿੱਲਣੇ, ਅੱਜ ਆਲੂ ਵੱਧ ਪਾ ਲਈਂ, ਇੱਕ ਅੱਧਾ ਖਾ ਲਾਂਗੇ ਯਾਰ, ਆਲੂ ਜਾਂਦੇ ਖਾਣਾ ਚਾਹੀਦਾ।
ਠੀਕ ਆ।
ਤੇ ਦੋ ਕੁ ਆਲੂ ਵੱਧ ਪਾ ਲਈਂ। ਹੈਂ?
ਵੱਧ ਵਾਲ ਲੂੰਗੀ ਅੱਜ।
ਹਾਂ, ਅੱਜ ਦੋ ਸਕੂਟਰੀ ਦੇ ਨਾਂ ਦੇ। ਤੇ ਮੇਰੇ ਤਾਂ ਜੀਅ ਨਹੀਂ ਲੱਗਿਆ ਇਹ ਤੋਂ ਬਗੈਰ।
ਕਿੰਨੇ ਦਿਨ ਹੋ ਗਏ ਸੀ।
ਉਹੀ ਤਾਂ ਗੱਲ ਹੈ।
ਬਹੁਤ ਦਿਨਾਂ ਬਾਅਦ ਉਹ।
ਧੰਨਵਾਦ ਵੀਰ ਵਾਲੇ, ਵੀਰ ਬਾਈ ਦਾ, ਮੇਰੇ ਵੱਡੇ ਭਰਾ ਦਾ ਧੰਨਵਾਦ, ਸੱਬੇ ਦਾ, ਪਿੰਡ ਚੜਿੱਕ। ਉਹ ਬਾਈ ਨੇ ਮੈਨੂੰ ਇਹ ਸਾਧਨ ਲੈ ਕੇ ਦਿੱਤਾ। ਮੈਨੂੰ ਐਂ ਹੁਣ ਉਹਦੀ ਬਦੌਲਤ ਨਾਲ ਹੀ ਹੁਣ ਭੱਜਦੇ ਨੱਸਦੇ ਆ, ਹੁਣ ਸਾਰਾ ਕੁਛ ਹੁੰਦਾ। ਠੀਕ ਹੈ ਜੀ। ਉਹ ਲਾਈਟ ਜਗੂਗੀ, ਉਦੋਂ ਚੱਲੂਗੀ। ਸੁੱਚ ਲਾ ਸਵਾਰ ਕੇ ਤੇ ਇਹਨੂੰ ਨੱਪ ਸਵਾਰ ਕੇ ਬ੍ਰੇਕਾਂ ਨੂੰ। ਹਾਂ, ਬ੍ਰੇਕਾਂ ਨੂੰ ਨੱਪ ਸਵਾਰ ਕੇ, ਜਮਾਂ ਬ੍ਰੇਕਾਂ ਨਾਲ ਲਾ ਦੇ। ਖੜ੍ਹ ਜਾ, ਮੈਂ ਤੈਨੂੰ ਦੱਸਦਾ ਕਦੋਂ ਚੱਲੂ।
ਇਹ ਤਾਂ ਚੱਲਦੀ ਨਹੀਂ ਜਮਾਂ ਹੀ ਨਹੀਂ।
ਹੋਵੇ ਤੇ ਖੱਬੇ ਪਾਸੇ ਵੀ ਹੋ ਸਕਦਾ।
ਦੇਖੋ।
ਖੜ੍ਹ ਜਾ।
ਇਹ ਤੇ ਕਰਤੀ ਉਹਨੇ ਉਹਦੇ ਤੇ।
ਐਵੇਂ ਵੀ ਹੁੰਦਾ?
ਹਾਂ, ਅੱਜ ਆਹ ਕੰਮ ਕਰਨਾ ਘੱਟ ਲੱਗ ਗਏ ਨਾ, ਹੁਣ ਸਟਾਰਟ ਤਾਂ ਇਹਦੇ ਤੇ ਵੀ ਹੋ ਜਾਣੀ ਹੈ।
ਅੱਛਾ।
ਲੈ, ਇਹ ਤੇ ਨਹੀਂ ਨਾ ਹੁੰਦੀ।
ਹਾਂ ਹਾਂ।
ਇਹ ਚੀਜ਼ ਵੇਲਾ।
ਹਾਏ ਹਾਂ, ਮੈਂ ਸੋਚਿਆ ਮੈਂ ਇੰਨੇ ਪੈਸੇ ਵੀ ਲਾਏ 1600-1700, ਚੱਲੀ ਵੀ ਨੀ।
ਨਾ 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 ਨਾ, ਇਹ ਮਿਸਤਰੀ ਹੈ ਤੇ ਸਾਰੇ ਵਰਗ 'ਚ ਕੰਮ ਕਰਦਾ ਇਹ।
ਚਲੋ ਵਧੀਆ ਚੱਲ ਪਈ ਆ।
ਹਾਂ, ਤੇ ਵੇਲਾ ਜਿਹੜੀ ਬਣਾਈ ਹੈ, ਤੂੰ ਬਣਾਈ ਸੀਗੀ ਇਹ, ਤੇ ਹਜੇ ਤੱਕ ਸਰਦਾਰ ਜੀ ਡੋਲੀ ਨਹੀਂ ਇਹ।
ਹੂੰ।
ਨਾਲੇ ਜਿਹਨੇ ਮਰਜ਼ੀ ਦਵਾ ਲਾ, ਪਰਵਾਹ ਕੋਈ ਨਹੀਂ ਇਹਨੂੰ। ਇਹ ਜਾਂ ਬਾਈ ਨੇ ਥੰਮ ਲੈ ਕੇ ਦਿੱਤਾ ਮੈਨੂੰ। ਸਹੀ ਗੱਲ ਹੈ, ਕਿੱਥੇ 1300-1300 ਲਾ ਕੇ ਗੱਡੀਆਂ ਤੇ ਜਾਂਦੇ ਸੀ ਤੇ ਕਿੱਥੇ ਸਰਦਾਰ ਜੀ ਹੁਣ ਸਰਦਾਰੀ ਨਹੀਂ। ਲੈ ਇਹਦੇ ਪਿੱਛੇ ਬਾਘੇ ਵਾਲੇ ਬੈਠੇ ਸੀ ਤੇ ਜੇ ਨਾ ਇਹ ਹੁੰਦੀ ਤਾਂ ਆਪਾਂ ਬਾਘੇ ਵਾਲੇ ਕੌਣ ਲੈ ਕੇ ਜਾਂਦਾ, ਕੌਣ ਸਮਾਨ ਲਿਆਉਂਦਾ, ਕੀ ਦੱਸਦੀ ਤੂੰ?
ਹੂੰ।
ਠੀਕ ਹੈ ਨਾ? ਹੁਣ ਜੇ ਅਗਲੇ ਦੇ ਸਮਾਨ ਆਪਾਂ ਮੰਗਾਇਆ, ਸਮਾਨ ਵੀ ਮੰਨ ਲਾ ਅੱਧਾ ਆਇਆ, ਤੇ ਫਿਰ ਨਾਲੇ ਜੇ ਨਾ ਉਹਨੂੰ ਕਹਿਣ ਜੋ ਕਰੇ ਨਾ ਹਾਂ ਜੋ ਕਰੇ, ਅਕਸਰ ਬਾਈ ਅਗਲੇ ਨੇ ਵੀ ਖਾਣਾ ਪੀਣਾ, ਅਸਰ ਕੰਮ ਛੱਡ ਕੇ ਜਾਣਾ ਹਨਾ, ਸ਼ਹਿਰ ਜਾ ਕੇ ਅੱਜ ਤਾਂ ਹਰੇਕ ਦਾ ਜੀ ਕਰਦਾ, ਤੇ ਤੂੰ ਕੱਲ ਨੂੰ ਜਾਣਾ ਹੀ ਹੈ, ਤੇਰੇ ਸਾਹਮਣੇ ਵੇਖ ਲਈ।
ਸਹੀ ਸਹੀ ਗੱਲ ਆ। ਹੂੰ। ਸਹੀ ਗੱਲ।
ਤਾਂ ਮੈਨੂੰ ਪਤਾ ਵੀ ਬਾਘੇ ਪੁਰਾਣੇ ਵੜਨ ਤੋਂ ਪਹਿਲਾਂ ਜਵਾਕਾਂ ਦੀਆਂ ਡਿਮਾਂਡਾਂ ਸ਼ੁਰੂ ਹੋ ਜਾਣੀਆਂ।
ਕੱਲ ਨੂੰ ਛੁੱਟੀ ਆ ਇਹਨਾਂ ਨੂੰ।
ਹਾਂ,
ਔਖਾ ਹੀ ਆ।
ਇਹ ਤੈਨੂੰ ਮੈਂ ਦੱਸ ਦਿੰਦਾ।
ਛੁੱਟੀ ਵੀ ਆ ਗਈ, ਸੌਦਾ ਵੀ ਮੁੱਕਿਆ।
ਆਪਾਂ ਤਾਂ ਬਾਈ ਡਰਾਈਵਰ ਹੈ, ਠੀਕ ਹੈ ਕਿ ਨਾ? ਜਿੱਥੇ ਤੁਸੀਂ ਆਰਡਰ ਮਾਰੋਗੇ ਜੀ ਉੱਥੇ ਰੁਕ ਜਾਣਾ। ਇਹ ਪੂਰੀ ਕਰ ਇਕੱਲਾ ਰਾਤ ਨੂੰ ਪੁੱਛ ਉਹਨਾਂ ਨੂੰ ਵੀ ਕਾਕੇ ਤੁਸੀਂ ਕੀ ਕੀ ਖਾਣਾ ਹੈ।
ਕੁਛ ਨੀ ਖਵਾਉਣਾ, ਹੁਣ ਤਾਂ ਰੁੱਤ ਬਦਲ ਗਈ।
ਓਹੋ, ਪਹਿਲਾਂ ਜਵਾਕਾਂ ਦਾ ਦਿਲ ਨਹੀਂ ਢੋਈ ਜਾਂਦਾ ਨਾ ਢਾਈ ਦਾ, ਹੌਲੀ ਹੌਲੀ ਧੀਰੇ ਧੀਰੇ ਥੱਲੇ ਨੂੰ ਆਈਦਾ, ਠੀਕ ਹੈ ਕਿ ਨਾ? ਹੁਣ ਜੇ ਤੂੰ ਮੰਨ ਲਾ ਆਹ ਕਹੇਂਗੀ ਵੀ ਲੈ ਭਾਈ ਤੂੰ, ਹਾਂ ਵੀ ਇਹ ਆਪਾਂ ਨੂੰ ਤਾਂ 10 ਤਾਂ ਵੱਜ ਹੀ ਜਾਣੇ ਆ, 10 11 ਤਾਂ ਹਨਾ, 10 11 ਵੱਜ ਜਾਣੇ ਆ, ਕੁਲਫੀ ਵਾਲਾ ਹੋਊਗਾ।
ਹਾਂ, ਵੱਜ ਹੀ ਜਾਣੇ ਆ 10 11 ਤਾਂ। ਹੂੰ। ਹੂੰ।
ਹਾਂਜੀ, ਤੇ ਬਹੁਤ ਹੈ।
ਨਹੀਂ ਨਹੀਂ, ਰੁੱਤ ਚੇਂਜ ਹੋ ਗਈ ਆ। ਰੁੱਤ ਚੇਂਜ ਹੋ ਗਈ।
ਹਾਂ, ਇੱਕ ਤੁਹਾਡੇ ਉਹ ਜਿਹੜੇ ਸਪਰਿੰਗ ਰੋਲ ਜਿਹੇ ਆ। ਨਹੀਂ ਵੀ ਆਪਾਂ ਤਾਂ ਐਤਕੀ ਦਹੀਂ ਭੱਲੇ ਖਾ ਕੇ ਆਉਣੇ, ਭਾਵੇਂ ਕਿੰਨਾ ਟਾਈਮ ਲੱਗ ਜਾਏ।
ਉਹ ਵਧੀਆ ਚੀਜ਼ ਆ, ਹਾਂ, ਉਹ ਕਿਹੜਾ ਤਲੀ,
ਹਾਂ, ਆਪਾਂ ਤਾਂ ਉਹ ਖਾਣੀ ਆ, ਇੱਕ ਇੱਕ ਪਲੇਟ ਖਾਣੀ ਆ ਆਪਾਂ।
ਉਹ ਤਲੀ ਨਹੀਂ ਹੁੰਦੀ।
ਹਾਂ, ਬਸ ਠੰਡੀ ਹੁੰਦੀ ਉਹ ਖਾਣੀ ਚਾਹੀਦੀ ਹੈ।
ਮੈਂ ਤਾਂ ਜਮਾਂ ਹੀ ਦੇਖੀ, ਮੈਨੂੰ ਵੀ ਦਿਖਾ ਦਿਓ ਕਿਹੋ ਜਿਹੀ ਹੁੰਦੀ ਆ।
ਲੈ ਉਹ ਤੇ ਖਾਧੇ ਤਾਂ ਸੀ ਆਪਾਂ ਵੀ ਗੱਡੀ 'ਚ ਭੁੱਲ ਗਈ ਰਾਤ ਨੂੰ ਜਦੋਂ ਹਸਪਤਾਲ ਦਵਾਈ ਲੈਣ ਗਏ ਸੀ।
ਕਿੱਥੇ? ਚੇਤਾ ਨੀ ਹੁਣ, ਇੰਨਾ ਟਾਈਮ ਦੀ ਗੱਲ ਥੋੜੀ ਚੇਤੇ ਰਹਿੰਦੀ ਆ।
ਲੈ, ਮੈਥੋਂ ਕੱਲੀ ਕੱਲੀ ਗੱਲ ਪੁੱਛ ਸਕਦੀ ਭਾਵੇਂ ਕਿੰਨੇ ਸਾਲਾਂ ਦੀ।
ਤੁਸੀਂ ਤਾਂ ਪੁਰਾਣੀਆਂ ਗੱਲਾਂ ਲੈ ਲੈਂਦੇ ਆ, ਮੈਂ ਤਾਂ ਕਦੇ ਖਾਦੇ ਨੀ, ਕਿੰਨਾ ਟਾਈਮ ਹੋ ਗਿਆ। ਕਿੰਨਾ ਟਾਈਮ ਹੋ ਗਿਆ ਕਿਹੜੀ।
ਆਪਾਂ ਕਾਂਤੇ ਦੀ ਭੁੰਡੀ ਲੈ ਕੇ ਗਏ ਸੀਗੇ ਤੇ ਰੇਹੜੀ ਦਾ ਮੂੰਹ ਸੀਗਾ ਆਏਂ ਨੂੰ ਤੇ ਕਾਂਤੇ ਦੀ ਮੂੰਹ ਆ ਸੀਗਾ ਆਏਂ ਨੂੰ। ਆਪਾਂ ਸੀਗੇ ਮੋਗਾ ਸਾਈਡ ਵਾਲੇ ਪਾਸੇ
ਅੱਛਾ, ਬਹੁਤ ਵਧੀਆ ਸੀ।
ਬਾਘੇ ਪੁਰਾਣੇ।
ਵਧੀਆ।
ਗੱਡੀ 'ਚ ਹੀ ਉਹ ਆਪਾਂ ਨੂੰ ਪਲੇਟਾਂ ਫੜਾ ਕੇ ਗਿਆ ਦੋਵਾਂ ਨੂੰ, ਨਾਲੇ ਇੱਕ ਮੈਨੂੰ ਇੱਕ ਤੈਨੂੰ।
ਕਿੱਥੇ ਚੱਲੇ ਸੀ ਆਪਾਂ?
ਹੈਂ, ਆਪਾਂ ਹਸਪਤਾਲੋਂ ਦਵਾਈ ਲੈ ਕੇ ਮੁੜੇ ਆਉਂਦੇ।
ਅੱਛਾ।
ਉਹ ਜਿਹੜੀ ਆਪਾਂ ਨੂੰ ਦੱਸਿਆ ਸੀਗਾ ਵੀ ਫਿਰ ਕਿਹੜੀ ਗਲੀ ਸੀ?
ਪਤਾ ਨਹੀਂ, ਇੰਨਾ ਟਾਈਮ ਦਾ ਚੇਤਾ ਹੈ ਨਹੀਂ।
ਆਹੋ, ਨਹੀਂ ਉਹ ਚੇਤਾ ਤਾਂ ਮੈਨੂੰ ਆਪਣੇ ਕਾਲੇ ਕਾਲੇ ਰੋਡ ਤੇ ਆਦੇ ਸੀ ਆਏ। ਹਾਂ ਸੱਚ, ਕਾਲੇ ਕਾਲੇ ਰੋਡ ਤੇ ਨਾ ਕਿਹੜਾ ਇੱਕ ਵੀਹ ਲੰਮੀ ਜਿਹੜੀ ਚੌੜੀ ਜਿਹੀ ਜਾਂਦੀ ਹੈ, ਉਹ ਨਰਸ ਦੇ ਮੈਨੂੰ ਕਈ ਵਾਰੀ ਨਾ ਜਦੋਂ ਤੂੰ ਜਾਂਦੀ ਹੁੰਦੀ ਆ ਉਹਦੇ ਰੈਂਕੂ ਦੇ, ਉਹ ਵੀ ਮੈਨੂੰ ਬਹੁਤ ਯਾਦ ਆਉਂਦੀ।
ਹਾਂ, ਮੈਨੂੰ ਤਾਂ ਚੇਤਾ ਨਹੀਂ ਪੂਰਾ ਵੀ ਉਹ। ਅੱਛਾ, ਉਹ ਉੱਥੇ ਸੀ।
ਲੈ ਵੀ ਵਾਹ ਬਈ ਵਾਹ, ਉੱਥੇ ਇੰਨਾ ਪਾਣੀ ਰੁੜੇ ਉਦੋਂ, ਮੀਂਹ ਇੰਨਾ ਪਿਆ ਨਾ।
ਉਹ ਗਲੀ ਸੀ, ਉਹ ਗਲੀ ਸੀ। ਹੁਣ ਤਾਂ ਜਮਾਂ ਹੀ ਚੇਤਾ ਮੈਨੂੰ ਤਾਂ ਵੀ ਇਹ ਗਲੀ ਸੀ।
ਮੈਂ ਮੈਂ ਕਾਂਤੇ ਨੂੰ ਆਖਿਆ, ਮੈਂ ਕਿਹਾ ਗੱਡੀ ਕੱਢ ਲਾ ਆਪਦੀ।
ਕਿਵੇਂ ਘਰਾਂ 'ਚ ਪਾਣੀ ਵੜ ਗਿਆ ਸੀ ਹਨਾ।
ਉਹ ਆ ਜਿਹੜੇ ਪਰਲੇ ਪਾਸੇ ਨਵੇਂ ਘਰ ਆ, ਉਹਨਾਂ 'ਚ ਵੀ ਐਵੇਂ ਹੀ ਪੱਟਿਆ।
ਹੂੰ।
ਸਾਰੇ ਘਰਾਂ ਦਾ ਪਾਣੀ ਇਕੱਠਾ ਆਪਣੇ ਘਰੇ ਹੁੰਦਾ। ਵੇਖਿਆ ਕਿਵੇਂ ਜਿਵੇਂ ਆਪਾਂ ਫਲੱਡ ਗੇਟ ਖੋਲਦੇ ਹੁੰਦੇ ਸੀ।
ਹਾਂ, ਇੱਕ ਵਾਰੀ ਰਸੋਈ ਦਾ ਬਾਹਰ ਖੋਲਿਆ।
ਰਸੋਈ ਰਸੋਈ ਦਾ ਗੇਟ ਖੋਲਿਆ ਸੀ ਨਾ, ਕਿਵੇਂ ਚੱਲਿਆ ਪਾਣੀ।
ਹੂੰ, ਸਾਰੇ ਅੰਦਰ ਭਰ ਗਏ ਸੀ, ਉਧਰ ਪਾਣੀ ਬਹੁਤ ਜਾਂਦਾ ਸੀ।
ਮਿੰਟੋ ਮਿੰਟ ਹੀ ਜਾ ਵੜਿਆ ਬਸ। ਬਾਈ ਤੇੜਾਂ ਤੂੜਾਂ ਬਹੁਤ ਸੀ, ਮੈਂ ਵੇਲਾ ਕੋਠੇ ਉਵੇਂ ਖੜੇ
ਜਿਵੇਂ ਹੁਣ ਇੰਨੇ ਮੀਂਹ ਪਏ ਸੀਗੇ, ਹੁਣ ਤਾਂ ਥੱਲੇ ਹੀ ਆਉਣਾ ਸੀਗਾ।
ਆਏ ਤੇੜਾਂ ਪਾ ਦੇ ਤੇ ਕੋਠਿਆਂ ਦੇ ਸਫੈਦੇ ਵੀ ਵੱਜਦੇ।
ਛੱਤਾਂ ਹੀ ਡਿੱਗਣੀਆਂ। ਹਾਂ, ਮੀਂਹ ਮੂੰਹ ਦਾ ਪਤਾ ਲੱਗ ਜਾਂਦਾ ਸੀ, ਹੁਣ ਪਤਾ ਨਹੀਂ ਲੱਗਦਾ ਪੱਕਿਆਂ 'ਚ।
ਦਾਤੇ ਦੇ ਰੰਗ ਆ, ਦੇਣ ਵਾਲਾ ਉਹ ਆ, ਖੋਹਣ ਵਾਲਾ ਉਹ ਆ। ਸਮੇਂ ਸਮੇਂ ਦੀਆਂ ਗੱਲਾਂ।
ਸਹੀ ਗੱਲ। ਚਲੋ ਜੀ ਠੀਕ ਆ, ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ। ਹੋ ਸਕਦਾ ਬਾਘੇ ਪੁਰਾਣੇ ਦਾ ਸ਼ਹਿਰ ਵਿਖਾਈਏ।
ਬਾਕੀ ਅਸੀਂ ਘਰ ਬਾਕੀ ਤੁਹਾਨੂੰ ਸ਼ਹਿਰ ਵਿਖਾਊਂਗਾ, ਨਾਲੇ ਕਰਮਜੀਤ ਵੇਖੂਗਾ, ਤੁਹਾਨੂੰ ਵਿਖਾਊਂਗਾ ਸੱਚ। ਤੇ ਮੈਂ ਦੱਸੂਗਾ ਵੀ ਇਹ ਕੀ ਕੀ ਅੱਜ ਵੈਰਾਈਟੀਆਂ ਖਾ ਰਹੇ। ਇਹ ਮੈਨੂੰ ਆਂਹਦੀ ਖਵਾ ਕੇ ਨਹੀਂ ਲਿਆਉਂਦਾ। ਕੱਲ੍ਹ ਨੂੰ ਮੈਂ ਹਰੇਕ ਰੇਹੜੀ ਤੇ, ਹਰੇਕ ਭਾਵੇਂ ਸਬਜ਼ੀ ਵਾਲੀ ਹੈ, ਭਾਵੇਂ ਕਾਸੇ ਵਾਲੀ ਹੈ, ਜੂਸ ਵਾਲੀ ਹੈ, ਕਿਸੇ ਵੀ ਪ੍ਰਕਾਰ ਦੀ, ਮੈਂ ਹਰੇਕ ਰੇਹੜੀ ਤੇ ਰੁਕੂਗਾ, ਨਾਲੇ ਰੋਕ ਰੋਕ ਕੇ ਫਿਰ ਤੈਨੂੰ ਦੱਸੂਗਾ ਵੀ ਆਹ ਗੱਲ ਹੈ ਤੇ ਆਹ ਬਾਤ ਹੈ। ਠੀਕ ਹੈ ਕਿ ਨਾ?
ਚਲ ਠੀਕ ਹੈ ਜੀ।
ਹਾਂ, ਆਪਾਂ ਮਿਲਦੇ ਹਾਂ ਜੀ ਅਸੀਂ ਅਗਲੇ ਬਲੌਗ ਦੇ ਨਾਲ। ਇਸੇ ਤਰ੍ਹਾਂ ਹੀ ਜੁੜੇ ਰਹੋ ਭੈਣ ਭਰਾਵੋ। ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ। ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਨਾਲ। ਤਦ ਤੱਕ ਜੀ ਸਾਰੇ ਭੈਣਾਂ ਭਰਾਵਾਂ ਦਾ ਧੰਨਵਾਦ। ਆਹ ਮੈਂ ਬਾਂਹ ਤਾਂ ਨਹੀਂ ਚੱਕੀ ਜੀ, ਇਹ ਮੈਥੋਂ ਸੌਂ ਗਈ ਅੱਜ।
ਅੱਜ ਇਹਨਾਂ ਨੇ ਸੱਟ ਵੀ ਖਾਧੀ, ਸਕੂਟਰੀ ਲੈਣ ਚੱਲੇ ਸੀਗੇ ਤੇ ਪੈਰ ਦਾ ਨਹੁੰ ਲੱਥ ਗਿਆ ਇਹਨਾਂ ਦੇ,
ਅੱਜ ਮੇਰੇ ਸਕੂਟਰੀ ਲੈਣ ਚੱਲਿਆ ਸੀ, ਪੈਰ ਦਾ ਨਹੁੰ ਪੱਟਿਆ ਗਿਆ, ਠੇਡਾ ਵੱਜਾ।
ਠੇਡਾ ਵੱਜ ਗਿਆ ਤੇ ਫਿਰ
ਫਿਰ ਮੈਂ ਕਿਹਾ ਮੇਰਾ ਠੇਡਾ ਵੱਜਾ, ਫਿਰ ਮੈਂ ਆਪਦੇ ਭਤੀਜੇ ਨੂੰ ਤੇ ਕੱਲ੍ਹ ਨੂੰ ਗੁਆਂਢੀਆਂ ਤੋਂ ਇੱਕ ਦੂਜਾ ਆਪਣਾ ਮਨਵੀਰ ਗਿਆ ਸੀ ਨਾਲ, ਉਹ ਜਿਹੜੀ ਲੈ ਆਂਦੀ ਹੈ।
ਹਾਂਜੀ, ਉਹ ਬੱਚੇ ਹੀ ਲੈ ਕੇ ਆਏ ਆ ਸਕੂਟਰੀ। ਮੁੰਡਾ ਗੁਆਂਢ ਚੋਂ ਉਹ ਗਿਆ ਸੀ ਨਾਲ।
ਹੁਣ ਜੇ ਸਕੂਟਰੀ ਲਿਆਂਦੀ ਹੈ ਤਾਂ ਖੱਬੇ ਹੱਥ ਦਾ ਸੀਸਾ ਰਹਿ ਗਿਆ, ਅੱਗੇ ਉਹਦਾ ਆਸਰੇ ਨਾਲ ਤੁਰੇ ਜਾਂਦੇ ਸੀਗੇ।
ਉੱਥੇ ਸੀਸਾ ਰਹਿ ਗਿਆ, ਹੁਣ ਸੀਸਾ ਉੱਥੇ ਰਹਿ ਗਿਆ। ਹਾਂ, ਘਰੇ ਤੁਹਾਡੇ ਕੋਲ ਪਏ ਆ, ਤਿੰਨ ਪਏ ਆ, ਦੋ ਤਿੰਨ ਪਏ ਆ ਸੀਸੇ।
ਹੁਣ ਮੇਰਾ ਤਾਂ ਐਵੇਂ ਲੱਗਦਾ ਯਾਰ, ਨਾਲੇ ਨਾ ਮੇਰੀ ਗੱਲ ਸੁਣੀ, ਕਿਹੜੇ ਦੋ ਤਿੰਨ ਪਏ
ਸੀਸੇ ਇਹਦੇ।
ਉਹ ਸ਼ੀਸ਼ੇ ਇਹਦੇ ਤੇ ਹੈਗੇ ਆ?
ਹਾਂ ਹਾਂ,
ਲਿਆ ਫਿਰ ਪੰਗਾ ਲਈਏ ਆਪਾਂ, ਕੱਲ ਨੂੰ ਜਾਣਾ ਸ਼ੀਸ਼ੇ ਸ਼ੀਸ਼ੇ ਬਗੈਰ ਰੇੜੀ ਤੇ ਜਾਂ ਫਿਰ ਬਾਈ ਆਪਾਂ ਤੈਨੂੰ ਗੌਰ ਕਰਨੀ ਪਊਗੀ, ਆਪਾਂ ਇੱਧਰ ਮੁੜਨਾ, ਇੱਧਰੋਂ ਸਾਧਨ ਆਉਂਦਾ, ਇੱਧਰੋਂ ਆਉਂਦਾ, ਇੱਧਰੋਂ, ਇਹਦੇ ਪਿੱਛੇ ਤਾਂ ਦਿਖਣਾ ਹੀ ਨਹੀਂ।
ਕੱਸ ਕੇ ਦੇਖ ਲਓ, ਦੋ ਕੱਸ ਦਿਓ, ਇੱਕ ਉਧਰ ਇੱਕ ਉਧਰ। ਬਹੁਤ ਔਖਾ ਹੈ। ਪਿੱਛੋਂ ਤਾਂ ਅਸੀਂ ਦੱਸ ਦੱਸ ਹੀ ਦਿੰਨੇ ਹੁੰਦੇ, ਤੈਨੂੰ ਲੋੜ ਨਹੀਂ ਪੈਂਦੀ।
ਨਹੀਂ ਨਹੀਂ, ਲੋੜ ਹੀ ਨਹੀਂ ਪੈਂਦੀ ਸ਼ੀਸ਼ੇ ਦੀ।
ਵੈਸੇ ਹੀ ਰੌਲਾ ਪਾਈ ਜਾਂਦੇ ਹੁੰਦੇ, ਪਿੱਛੇ ਆ ਗਿਆ ਆ ਗਿਆ।
ਮੈਨੂੰ ਸੀ ਮੈਂ ਤਾਂ ਲੈ ਕੇ ਆਉਣਾ ਬਾਈ, ਵਿੱਚ ਤਾਂ ਸ਼ੀਸ਼ੇ ਬਗੈਰ ਉਹ ਨਹੀਂ ਚੱਲਣੀ ਲੰਡੀ ਜੀ। ਸਹੀ ਗੱਲ ਹੈ, ਮੈਂ ਸ਼ੀਸ਼ੇ ਬਗੈਰ ਤੇ ਨਾ ਹਾਰਨ ਬਗੈਰ ਤੇ ਲਾਈਟ ਬਗੈਰ ਕੋਈ ਸਾਧਨ ਨਹੀਂ ਹੈਗਾ।
ਸਹੀ ਗੱਲ।
ਹਾਂ, ਰਾਤ ਬਰਾਤੇ ਜਾਣਾ ਪਵੇ, ਇੰਡੀਕੇਟਰ ਇਹਦੇ ਪੂਰੇ ਪਏ।
ਸੀਸਾ ਕਸਣਾ ਭੁੱਲ ਗਏ ਹੋਣਗੇ।
ਹਾਂ, ਤੇ ਹੁਣ ਮੈਂ ਇਹ ਤੇ ਜਾਣਾ
ਹੂੰ।
ਹਿਸਾਬ ਲਾ ਲਾ।
ਚੇਤਾ ਭੁੱਲ ਗਿਆ ਹੋਊਗਾ ਹਨਾ।
ਹਾਂ, ਤੇ ਹੁਣ ਮੈਂ ਜਾਣਾ ਹੀ ਜਾਣਾ ਤੇ ਹੁਣ ਮੈਂ ਚੱਲਿਆ ਟਰਾਈ ਲੈਣ, ਤੇ ਮੈਂ ਹੁਣ ਵੇਖੂੰਗਾ ਤੇ ਨਹੀਂ ਮੈਂ ਸਿੱਧੀ ਉਹਨੂੰ ਖਿੱਚ ਦੂੰਗਾ, ਉਹਨੂੰ ਕਹਾਂ ਭਾਈ ਸ਼ੀਸ਼ਾ ਪਾ ਦੇ।
ਨਾ ਨਾ, ਜਿਹੜਾ ਹੈਗਾ ਤੇਲ ਤੁਸੀਂ ਐਂ ਫੂਕ ਦਿਓਗੇ।
ਨਾ ਨਾ, ਕੁਛ ਨਹੀਂ ਹੁੰਦਾ, ਜਾਂ ਜਾਂਦੇ ਭੁੱਖ ਸਾ ਲਾਂਗੇ ਬਾਈ ਸ਼ੀਸ਼ਾ ਖਾ ਦੇ, ਫੇਰ ਆਪਾਂ ਨੂੰ ਉੱਤੋਂ ਦੀ ਜਾਣਾ ਪਊਗਾ।
ਹੂੰ। ਹੂੰ। ਕੁਛ ਨਹੀਂ ਹੁੰਦਾ, ਉੱਧਰ ਦੀ ਵਧੀਆ ਵਾਟ, ਨਾਲੇ ਪਾਸੇ ਪਾਸੇ।
ਸੇਮ ਵੱਲ ਦੀ ਚੱਲ, ਕੱਲ੍ਹ ਨੂੰ ਤੈਨੂੰ ਸੇਮ ਖਾਵਾਂਗੇ, ਨਾਲੇ ਤੁਹਾਨੂੰ ਜਿਹਨੇ ਇਹਦੇ ਨਾਲ ਬੱਚੇ ਵੀ ਹੋਣਗੇ ਨਾ,
ਹੂੰ, ਲੈ ਕੇ ਜਾਣੇ ਪੈਣੇ ਆ, ਮੈਂ ਛੁੱਟੀ ਆ ਗਈ ਆ।
ਲੈ ਕੇ ਤਾਂ ਜਾਣੇ ਪੈਣੇ, ਘਰੇ ਤਾਂ ਇਹਨਾਂ ਨੇ ਰਹਿਣਾ ਨਹੀਂ, ਮਾਰਾ ਪਾ ਦੇਣੇ। ਠੀਕ ਹੈ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ। ਬਾਏ ਬਾਏ, thank you ਬਹੁਤ ਬਹੁਤ।
ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ। ਪੂਰੀ ਫੁੱਲ ਵਾਚ ਜ਼ਰੂਰ ਵੀਡੀਓ ਕਰਿਆ ਕਰੋ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਫੁੱਲ ਵਾਚ ਕਰਦਿਆ ਕਰੋ, ਇਸੇ ਕਰਕੇ ਕਿ ਸਪੋਰਟ ਹੋ ਸਕੇ, ਚੈਨਲ ਦੇ ਵੱਧ ਤੋਂ ਵੱਧ ਅੱਗੇ ਵੱਧ ਸਕੇ। ਧੰਨਵਾਦ ਜੀ।